ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਸਰ?
ਗੋਨੀ ਬਿਜਲਪੁਰੀਆ ਜੀ।
ਬਿਜਲਪੁਰੀਆ ਜੀ, ਗੀਤ ਕਿਵੇਂ ਕਦੋਂ ਤੋਂ ਲਿਖਦੇ ਆ ਰਹੇ ਹੋ?
ਇਹ ਮੈਨੂੰ ਬਚਪਨ ਤੋਂ ਸ਼ੌਂਕ ਸੀ ਜੀ, ਜੋ ਕਿ ਧੀਰੇ ਧੀਰੇ ਮੈਂ ਕਲਾਕਾਰਾਂ ਦੇ ਦਫ਼ਤਰਾਂ ਦੇ ਵਿੱਚ ਜਾਂਦਾ ਰਿਹਾ ਜੀ। ਜਿਵੇਂ ਪੰਜਾਬ ਦੇ ਮਾਣਯੋਗ ਗੀਤਕਾਰ ਬਚਨ ਬੇਦੇ ਸਾਹਿਬ, ਉਹਨਾਂ ਤੋਂ ਮੈਂ ਬਹੁਤ ਗੀਤਕਾਰੀ ਦਾ ਜਿਹੜਾ ਕੁਛ ਸਿੱਖਿਆ ਜੀ ਅਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਹੌਲੀ ਹੌਲੀ ਇਹ ਚੇਟਕ ਅੱਗੇ ਵੱਧਦੀ ਗਈ।
ਕਿੰਨੇ ਸਾਲ ਹੋ ਗਏ ਤੁਹਾਨੂੰ ਗੀਤ ਲਿਖਦੇ?
ਇਹ ਸੰਘਰਸ਼ ਤਾਂ ਮੇਰਾ ਕਾਫੀ ਲੰਬਾ, ਮੈਂ 25-26 ਸਾਲਾਂ ਦੇ ਸੰਘਰਸ਼ ਵਿੱਚ ਚੱਲਿਆ ਹੋਇਆ, ਪਰ ਜੋ ਕਾਮਯਾਬੀ ਦਾ ਦੌਰ ਆ ਉਹ ਵਿੱਚ ਪ੍ਰਦੇਸਾਂ ਦੇ ਪੁੱਤ ਰੁਲਦੇ ਲੋਕੋ, ਵਤਨਾਂ ਵਿੱਚ ਰੁਲਦੀਆਂ ਮਾਵਾਂ, ਪੰਜਾਬ ਦੇ ਮਾਣਯੋਗ ਗਾਇਕ ਜਗਤਾਰ ਗਿੱਲ ਜੀ ਦੀ ਬਦੌਲਤ ਮਿਲਿਆ, ਜਿਨ੍ਹਾਂ ਨੇ ਆਪਣੀ
ਨਹੀਂ, ਬਚਪਨ ਤੋਂ ਤੁਸੀਂ ਗੀਤ ਲਿਖਦੇ ਆ ਰਹੇ ਹੋ, ਯਾਨੀ ਕਿ ਕੋਈ ਉਸਤਾਦ ਵੀ ਬਣਾਇਆ ਕਿ ਕਿੱਦਾਂ, ਮਤਲਬ ਕਿ ਸ਼ੌਂਕ ਹੋ ਗਿਆ?
ਇਹ ਮੈਨੂੰ ਕੁਦਰਤੀ ਸੀ, ਕੋਈ ਪਰਮਾਤਮਾ ਦੀ ਕੋਈ ਦੇਣ ਸੀ, ਅੰਦਰ ਅੰਦਰ ਕੋਈ ਬੈਰਾਗ ਸੀ ਇਹ ਜਿਹੜਾ ਆਪ ਮੁਹਾਰੇ ਮੈਨੂੰ ਕਲਾਕਾਰਾਂ ਨੂੰ
ਪੁੱਛਿਆ ਜਾ ਰਿਹਾ ਤੁਹਾਨੂੰ ਵੀ ਕੀ ਬੈਰਾਗ ਸੀ ਇਹਦਾ?
ਅੰਦਰ ਬੈਰਾਗ ਸੀ ਕਿ ਮੈਂ ਇੱਕ ਗੀਤਕਾਰ ਆ ਜਾਂ ਲੋਕ ਮੈਨੂੰ ਪਸੰਦ ਨੇ ਜੀ, ਬਸ ਕੋਈ ਕੁਛ ਮੈਂ ਲੋਕਾਂ ਨੂੰ ਕਰਕੇ ਦਿਖਾਵਾਂ।
ਅੱਛਾ ਅੱਛਾ, ਹੁਣ ਤੱਕ ਕਿੰਨੇ ਗੀਤ ਗਾਏ ਗਾਏ ਤੁਸੀਂ?
ਹੁਣ ਮੈਂ ਤਕਰੀਬਨ 15-16 ਕਲਾਕਾਰਾਂ ਨੇ ਰਿਕਾਰਡ ਕਰਾਏ ਨੇ ਜੀ, ਜਿਨ੍ਹਾਂ ਵਿੱਚ ਸੋਨੂ ਵਿਰਕ ਜੀ, ਰੁਪਿੰਦਰ ਰਿੰਪੀ, ਜਸਵਿੰਦਰ ਮੋਜੀਆ, ਰਣਜੀਤ ਮਣੀ ਜੀ ਅਤੇ ਨੂਰਦੀਪ ਲਾਲੀ ਜੀ, ਕਾਫੀ ਕਲਾਕਾਰ ਨੇ ਜਿਨ੍ਹਾਂ ਦੇ ਨਾਮ ਇਸ ਵਕਤ ਮੇਰੇ ਯਾਦ ਨਹੀਂ ਹੈਗਾ ਜੀ, ਜਿਹਨੇ ਮੈਨੂੰ ਰਿਕਾਰਡ ਕੀਤਾ ਹੁਣ ਤੱਕ ਜੀ। ਮੇਰੇ ਹੁਣ ਤੱਕ ਜੀ ਇੰਟਰਨੈਸ਼ਨਲ ਦੇ ਪੰਮੀ ਨਾਭੇ ਵਾਲਾ ਜੀ, ਟੀ ਸੀਰੀਜ਼ ਵੱਲੋਂ ਹੋਇਆ ਬਾਬਾ ਨਾਨਕ, ਦਲਜੀਤ ਬਿੱਟੂ ਜੀ ਵੱਲੋਂ ਬਾਬਾ ਨਾਨਕ ਜੀ, ਬਾਜਾ ਵਾਲਾ ਮਾਹੀ, ਜੋ ਕਿ ਮੈਂ ਖੁਦ ਰਿਕਾਰਡ ਕਰਾਇਆ ਜੀ। ਹੁਣ ਤੱਕ ਇਹੋ ਜਿਹੇ ਧਾਰਮਿਕ ਗੀਤ ਵੀ ਰਿਕਾਰਡ ਹੋ ਚੁੱਕੇ ਹਨ ਜੀ। ਮੇਰਾ ਪਿਛੋਕੜ ਸੰਗਰੂਰ ਜ਼ਿਲ੍ਹੇ ਦੇ ਤੋਂ ਜੀ ਤਕਰੀਬਨ 35 ਕਿਲੋਮੀਟਰ ਅਤੇ ਭਵਾਨੀਗੜ੍ਹ ਤੋਂ 16 ਕਿਲੋਮੀਟਰ ਆ, ਦਿੜਬੇ ਤੋਂ ਹੈਗਾ ਜੀ 15 ਕਿਲੋਮੀਟਰ। ਇੱਕ ਛੋਟਾ ਜਿਹਾ ਪਿੰਡ ਹੈ ਬਿਜਲਪੁਰ, ਜੋ ਕਿ ਅਕਬਰਪੁਰਾ ਅਤੇ ਇੱਕ ਪਿੰਡ ਹੈਗਾ ਜੀ ਖਨਾ ਕਲਾਂ, ਇਹਨਾਂ ਦੇ ਵਿਚਾਲੇ ਸਥਿਤ ਹੈ ਇਹ ਪਿੰਡ। ਦੋਵਾਂ ਦੇ ਆਲੇ ਦੁਆਲੇ ਪਿੰਡ ਇਹ ਆਉਂਦਾ ਜੀ, ਜੋ ਕਿ ਇੱਕ ਲੋਕਲ ਇੱਕ ਬਹੁਤ ਸਿੰਪਲ ਜਿਹਾ ਪਿੰਡ ਹੈ ਜੀ, ਇੱਕ ਪ੍ਰਾਂਤ ਪਿੰਡ ਆ ਜਿਹੜਾ ਬਿਲਕੁਲ ਸਿੱਧੇ ਸਾਦੇ ਲੋਕ ਨੇ ਉੱਥੇ ਦੇ, ਉਹ ਪਿੰਡ ਹੈ ਜੀ ਬਿਜਲਪੁਰ। ਖੰਗੂੜਾਂ ਦਾ ਪਿੰਡ ਹੈ ਜੀ, ਪੰਜ ਪਿੰਡ ਨੇ ਇੱਥੇ, ਜਿਨ੍ਹਾਂ ਕਰਕੇ ਇਹਨੂੰ ਖੰਗੂੜਿਆਂ ਦਾ ਪਿੰਡ ਵਜੋਂ ਜਾਣਿਆ ਜਾਂਦਾ ਜੀ।
ਤੇ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਇੱਕ ਪ੍ਰਾਈਵੇਟ ਜੋਬ ਕਰ ਰਿਹਾ ਜੀ, ਜਿੱਥੇ ਮੇਰਾ ਆਈ ਚਲਾਈ ਚੱਲੀ ਜਾਂਦੀ ਹੈ ਜੀ।
ਤੇ ਉਹ ਉਹਨਾਂ ਨੂੰ ਪਤਾ ਹੈ ਵੀ ਤੁਸੀਂ ਇਦਾਂ ਕਰਕੇ ਤੁਹਾਨੂੰ ਸ਼ੌਂਕ ਹੈ ਇਦਾਂ?
ਉਹਨਾਂ ਨੂੰ ਤਾਂ ਬਚਪਨ ਤੋਂ ਹੀ ਪਤਾ ਸੀ ਵੀ ਗੋਨੀ ਬਿਜਲਪੁਰੀਆ ਜੀ, ਜਦੋਂ ਤੋਂ ਉਹਨਾਂ ਨਾਲ ਮੈਂ ਜੁੜਿਆ ਹੋਇਆ 22-23 ਸਾਲ ਹੋ ਚੁੱਕੇ ਨੇ ਜੀ। ਅਤੇ ਉਹ ਉਹਨਾਂ ਨੂੰ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਇੰਨੇ ਕਲਾਕਾਰਾਂ ਤੋਂ ਜਾਂ ਇੰਨੀ ਕੋਈ ਅੱਗਲੀ ਜਿਹੜਾ ਰਸਤਾ ਕੋਈ ਤੈਅ ਹੋ ਜਾਊਗਾ। ਉਹਨਾਂ ਨੂੰ ਇਸ ਉਮੀਦ ਨਾਲ ਨਹੀਂ ਸੀ ਉਹ। ਉਹ ਸਿਰਫ ਆਪਣੇ ਕੰਮ ਤੱਕ।
ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ ਦੇ ਵਿੱਚ ਡੈਡੀ ਸੁਰਗਵਾਸ ਹੋ ਚੁੱਕੇ ਸੀ, ਮਾਤਾ ਹੈਗੇ ਨੇ ਜੀ ਅਤੇ ਬਾਕੀ ਮੈਂ ਆ ਜੀ ਫੈਮਿਲੀ 'ਚ।
ਫੈਮਿਲੀ 'ਚੋਂ ਕੋਈ ਸਪੋਰਟ ਮਿਲਦੀ ਹੈ ਜਾਂ ਤੁਹਾਨੂੰ ਉਹਨਾਂ ਨੂੰ ਪਤਾ ਲੱਗ
ਨਹੀਂ, ਮੈਂ ਫੈਮਿਲੀ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ ਅੱਗੇ ਜੀ ਸਪੋਰਟ ਦੇਣ ਵਾਲਾ, ਹੋਊਗਾ ਕੋਈ ਤਾਂ ਹੀ ਦਊਗਾ ਜੀ ਕੋਈ।
ਹੁਣ ਉਹ ਜਦੋਂ ਤੁਸੀਂ ਇਹ ਕੰਮ ਕਰਦੇ ਹੋ, ਉਹਨਾਂ ਨੂੰ ਕਿੱਦਾਂ ਦਾ ਫੀਲ ਹੁੰਦਾ ਹੈ?
ਉਹਨਾਂ ਮਾਤਾ ਨੂੰ ਹੁੰਦਾ ਵੀ ਚਲੋ ਮੇਰਾ ਪੁੱਤਰ ਆ ਜਿਹੜਾ, ਜਿਹਦੇ ਕੋਈ ਕਿਸੇ ਸਮੇਂ ਮਜ਼ਾਕ ਹੁੰਦਾ ਸੀ ਵੀ ਚਲੋ ਅੱਗੇ ਹੋ ਰਿਹਾ, ਉਹਦੇ ਅੰਦਰ ਹੁੰਦਾ ਜੀ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਮਾਤਾ ਨੂੰ, ਖੁਸ਼ੀ ਹੁੰਦੀ ਆ ਉਹਨਾਂ ਨੂੰ ਅੰਦਰੋਂ ਜਦੋਂ ਉਹਨੂੰ।
ਖੁਸ਼ੀ ਹੁੰਦੀ ਹੈ? ਤੁਸੀਂ ਵਿਆਹੇ ਹੋਏ ਹੋ?
ਨਹੀਂ, ਮੈਰਿਜ ਮੈਂ ਧਿਆਨ ਨਹੀਂ ਦਿੱਤਾ ਜੀ ਮੈਰਿਜ ਵੱਲ।
ਹੂੰ ਹੂੰ
ਮੈਂ ਪਹਿਲਾਂ ਗੀਤਕਾਰੀ ਵੱਲ ਹੀ ਜ਼ਿਆਦਾ ਰਿਹਾ ਵੀ ਕੋਈ ਪਰਮਾਤਮਾ ਮੈਨੂੰ ਇਸ ਪਾਸੇ ਲੈ ਕੇ ਜਾਵੇ ਜੀ।
ਹੂੰ
ਚਲੋ ਪਰਮਾਤਮਾ ਨੇ ਜਦੋਂ ਵੀ ਕੋਈ ਚਾਹਿਆ, ਹੁਣ ਮਾੜਾ ਮੋਟਾ ਮੈਨੂੰ ਉਮੀਦ ਆ ਕਿ ਮੈਂ ਜਿਹੜਾ ਨਾਮ ਆ ਗੋਨੀ ਬਿਜਲਪੁਰੀਆ, ਉਹ ਦੇਸਾਂ ਪ੍ਰਦੇਸਾਂ 'ਚ ਰਹਿੰਦੀ ਦੁਨੀਆ ਤੱਕ ਅਮਰ ਕਰਨਾ ਚਾਹੁੰਦਾ ਜੀ, ਤਾਂ ਕਿ ਲੋਕ ਯਾਦ ਰੱਖਣ ਇੱਕ ਸਿੰਪਲ ਜਿਹਾ ਬੰਦਾ ਦੁਨੀਆ ਵਿੱਚ ਕੁਛ ਕਰਕੇ ਗਿਆ ਜੀ।
ਅੱਜ ਕੱਲ੍ਹ ਦੇ ਜਿਹੜੇ ਗੀਤ ਆਪਣੇ Song ਆ ਰਹੇ ਨੇ, ਯਾਨੀ ਕਿ ਬੁਰਾਈਆਂ ਵੱਲ ਨੌਜਵਾਨਾਂ ਨੂੰ ਧੱਕ ਰਹੇ ਨੇ, ਨਸ਼ਿਆਂ ਵੱਲ ਧੱਕ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਇੱਕ ਪੈਸੇ ਦੇ ਦੌੜ ਵਿੱਚ ਆਏ ਹੋਏ ਲੋਕ ਨੇ ਜੀ। ਗੀਤਕਾਰੀ ਬਚਨ ਬੇਦਿਲ ਸਾਹਿਬ, ਰਾਜ ਕਾਕੜਾ ਸਾਹਿਬ, ਭਿੰਦਰ ਡੱਬਵਾਲੀ, ਜਿਨ੍ਹਾਂ ਨੂੰ ਮੈਂ ਸਲੂਟ ਮਾਰਦਾ, ਮੈਂ ਦਿਲੋਂ ਪਿਆਰ ਅਤੇ ਸਤਿਕਾਰ, ਜਿਨ੍ਹਾਂ ਨਾਲ ਮੇਰਾ ਬਚਪਨ ਬੀਤਿਆ ਜੀ, ਉਹ ਪੰਜਾਬ ਦੇ ਪੂਜਣਯੋਗ ਗੀਤਕਾਰ ਨੇ।
ਹੂੰ
ਦੇਵ ਤਰੀਕੇ ਵਾਲਾ ਹੋ ਗਿਆ ਜੀ, ਭਗਤਾ ਭਾਈ ਦਾ ਹੋ ਗਿਆ।
ਹੂੰ
ਜਿਹੜੇ ਅਜੋਕੇ ਗੀਤਕਾਰ ਪੈਸੇ ਕਰਕੇ ਆ ਰਹੇ ਨੇ ਜਾਂ ਅਜੋਕੇ ਕਲਾਕਾਰ ਨੇ ਜੀ, ਇਹ ਤਾਂ ਇੱਕ ਤੂਫਾਨ ਦੇ ਰੂਪ 'ਚ ਆਏ ਹੋਏ ਨੇ ਨਾ, ਸਦਾ ਨਹੀਂ ਰਹਿਣਾ। ਸਦਾ ਤਾਂ ਉਹੀ ਰਹੂਗਾ ਜੋ ਪੰਜਾਬੀ ਵਿਰਸੇ ਨੂੰ ਅਤੇ ਮਾਂ ਬੋਲੀ ਦੇ ਪਿਆਰ ਅਤੇ ਸਤਿਕਾਰ ਨਾਲ ਚੱਲ ਰਿਹਾ। ਹਥਿਆਰਾਂ ਨਾਲ ਜਾਂ ਕੋਈ ਨਸ਼ਿਆਂ ਨੂੰ ਪ੍ਰਮੋਟ ਕਰਕੇ ਕੋਈ ਹਿੱਟ ਹੋਣਾ ਕੋਈ ਬਹਾਦਰੀ ਦਾ ਕੰਮ ਨਹੀਂ। ਬਹਾਦਰੀ ਤਾਂ ਉਹ ਆ ਜੋ ਵਿਰਸੇ ਨਾਲ ਆ, ਜਿਵੇਂ ਮਨੋਹਰ ਵਾਰਸ ਸਾਹਿਬ ਆ, ਹੋਰ ਕੋਈ ਪੰਜਾਬ ਦੇ ਨਾਮਵਰ ਗੀਤਕਾਰ ਨੇ, ਜਿਵੇਂ ਹੰਸਰਾਜ ਜੀ ਹੋ ਗਏ, ਹਰਭਜਨ ਮਾਨ ਜੀ ਹੋ ਗਏ, ਕੋਈ ਇਹੋ ਜਿਹੇ ਕਲਾਕਾਰ।
ਅਜੋਕੇ ਗੀਤਾਂ ਨੂੰ ਤੁਸੀਂ ਕੀ ਕਹੋਗੇ?
ਅਜੋਕੇ ਤੇ ਇੱਕ ਤੂਫਾਨ ਹੀ ਕਹੂੰ ਮੈਂ, ਜੋ ਕਿ ਥੋੜ੍ਹੇ ਸਮੇਂ 'ਚ ਲੰਘ ਜਾਣਾ ਜੀ। ਇਹ ਨਿਖੇਧੀ ਇਸ ਕਰਕੇ ਕਰਦਾ ਜੀ, ਇਹਨਾਂ ਦੇ ਆਉਣ ਨਾਲ ਨੌਜਵਾਨ ਜਵਾਨੀ ਹੈ ਜਿਹੜੀ ਉਹ ਸੁਧਰ ਵਿਗੜ ਰਹੀ ਹੈ ਜੀ, ਉਹਦੇ ਉੱਤੇ ਦੁਰਉਪਯੋਗ ਅਸਰ ਪੈ ਰਿਹਾ, ਜੋ ਕਿ ਅੱਜ ਦੇ ਅਜੋਕੇ ਲਈ, ਆਉਣ ਵਾਲੀ ਪੀੜ੍ਹੀ ਲਈ ਬਹੁਤ ਖਤਰਨਾਕ ਸਾਬਤ ਹੋ ਰਿਹਾ ਜੀ।
ਤੁਸੀਂ ਇਹਨਾਂ ਦੀ ਨਿਖੇਧੀ ਕਰਦੇ ਹੋ?
ਵਿਰਸਾ ਜਿਉਣਾ ਸਿਖਾਉਂਦਾ, ਉਹ ਜਿਹਾ ਜਿਹਾ ਉਹਨਾਂ ਨੂੰ ਮਿਲੀ ਜਾਂਦਾ, ਉਹੋ ਜਿਹਾ ਉਹ ਜੀਣਾ ਸਿੱਖੀ ਜਾਂਦੇ ਨੇ ਜੀ।
ਕੀ ਕਹਿਣਾ ਚਾਹੋਗੇ ਵੀ ਇਹ ਕਿੱਦਾਂ ਦੇ Song ਹੋਣੇ ਚਾਹੀਦੇ ਨੇ? ਕਿਉਂਕਿ
ਸਾਨੂੰ ਪੰਜਾਬੀ ਮਾਂ ਬੋਲੀ ਦਾ ਦਿਲ ਨੂੰ ਚੈਨ ਦੇਣ ਵਾਲੇ ਗੀਤ ਦਾ ਕਰਨੇ ਚਾਹੀਦੇ, ਚਾਹੇ ਉਹ ਕੋਈ ਸੈਡ ਹੋਵੇ, ਚਾਹੇ ਕੋਈ ਨੱਚਣ ਵਾਲਾ ਹੋਵੇ ਜੀ।
ਰਿਸ਼ਤਿਆਂ ਨੂੰ ਮਜ਼ਬੂਤੀ ਦੇਣ ਵਾਲਾ।
ਹਾਂ, ਆਪਣੀਆਂ ਭਾਈਚਾਰਕ ਸਾਂਝ ਨੂੰ ਤੋੜਨ ਵਾਲਾ ਨਾ ਹੋਵੇ, ਜੋੜਨ ਵਾਲਾ ਹੋਵੇ। ਪਰ ਅਜੋਕੇ ਯੁੱਗ 'ਚ ਜਿਹਾ ਜਿਹਾ ਕੋਈ ਵਿਰਸਾ ਗੀਤ ਦਿੱਤਾ ਜਾਂਦਾ, ਉਹੀ ਜੀ ਭਾਈਚਾਰਕ ਸਾਂਝਾਂ ਜੀ ਜਿਹੜੀਆਂ ਅੱਜ ਕੱਲ੍ਹ ਹੋ ਰਹੀਆਂ ਨੇ ਜੀ। ਆਪਣੇ ਜਿਹੜੇ ਰਿਸ਼ਤੇ ਨੇ ਉਹ ਟੁੱਟ ਰਹੇ ਨੇ। ਟੁੱਟਣ ਦਾ ਕਾਰਨ ਕੀ ਹੈ ਕਿ ਸਾਡਾ ਜਿਹੜਾ ਰਹਿਣ ਸਹਿਣ ਆ, ਸੁਣਨਾ, ਉਹ ਸਾਡਾ ਸਹੀ ਨਹੀਂ ਹੈਗਾ ਜੀ।
ਤੇ ਮੈਂ ਇਹੀ ਚਾਹੁੰਦਾ ਜੀ ਵੀ ਜਿਹੜੀ ਪੰਜਾਬੀ ਗੀਤਕਾਰੀ ਆ ਉਹਨੂੰ ਪਹਿਲਾਂ ਵਾਂਗੂ ਮਿਹਰ ਕਰਨ ਬਾਬਾ ਨਾਨਕ ਜੀ ਕਿ ਜਿਹੜੀ ਗੀਤਕਾਰੀ ਹੈ ਜੀ ਉਹ ਪਹਿਲਾਂ ਵਰਗੀ ਹੀ ਹੋ ਜੇ, ਜਿਹੜੀ ਅੱਜ ਤੋਂ 20 ਸਾਲ ਪਹਿਲਾਂ ਰੂਹ ਦੇ ਨਾਲ ਸੁਣੀ ਜਾਂਦੀ ਸੀ।
ਹੋਰ ਕੁਝ ਕਹਿਣਾ ਚਾਹੋਗੇ?
ਅੱਜ ਕੋਈ ਕਲਾਕਾਰੀ ਦਾ ਕੋਈ ਸੁਣਨ ਦਾ ਕੋਈ ਤਰੀਕਾ ਨਹੀਂ ਰਹਿ ਗਿਆ, ਸਿਰਫ ਦਿਖਾਵਾ ਰਹਿ ਗਿਆ, ਜੋ ਕਿ ਬਿਲਕੁਲ ਬਿਲਕੁਲ ਡੁਪਲੀਕੇਟ ਹੈ ਇਹ, ਜੋ ਕਿ ਸਮਾਜ ਨੂੰ ਕੁਛ ਚੰਗਾ ਨਹੀਂ ਦੇ ਰਿਹਾ ਜੀ।
ਠੀਕ ਹੈ।
ਅਤੇ ਉਮੀਦ ਕਰਦਾ ਕਿ ਹੁਣ ਤੱਕ ਮੇਰੇ ਧਾਰਮਿਕ ਗੀਤ ਬਾਜਾ ਵਾਲਾ ਮਾਹੀ ਜੀ, ਜੋ ਕਿ ਗੋਨੀ ਵਿਜੇਪੁਰੀਏ ਦੇ ਇੱਕ ਹਰਮਨ ਪਿਆਰੇ ਕਲਾਕਾਰ ਵੱਲੋਂ ਰਿਕਾਰਡ ਕਰਾਇਆ ਗਿਆ ਜੀ, ਜਿਹਦਾ ਨਾਂ ਹੈਗਾ ਗੋਨੀ ਵਿਜੇਪੁਰੀਆ ਬਾਜਾ ਵਾਲਾ ਮਾਹੀ, ਬਾਬਾ ਨਾਨਕ ਜੀ ਪੰਮੀ ਨਾਭੇ ਵਾਲਾ, ਅਤੇ ਇੱਕ ਹੈਗਾ ਜੀ ਆਪਣਾ ਦਲਜੀਤ ਬਿੱਟੂ ਜੀ ਗੁਰੂ ਨਾਨਕ ਗੀਤ, ਜੋ ਕਿ ਅੱਜ ਕੱਲ੍ਹ ਚੱਲ ਰਿਹਾ ਜੀ YouTube 'ਤੇ।
ਤੁਸੀਂ ਬਸ ਠੀਕ।
ਉਮੀਦ ਕਰਦਾ ਕਿ ਧਾਰਮਿਕ ਗੀਤਾਂ ਨੂੰ ਵੀ ਅਤੇ ਇੱਕ ਗੋਨੀ ਵਿਜੇਪੁਰੀਏ ਦੇ ਇੱਕ ਮੰਗਣਾ Song ਨੂੰ ਵੀ ਫੁੱਲ ਸਪੋਰਟ ਦਿੱਤੀ ਜਾਊਗੀ। ਇਸ ਆਸ ਨਾਲ ਮੈਂ ਆਪ ਜੀ ਦਾ ਇੱਥੇ ਪਹੁੰਚਣ 'ਤੇ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ।